ਹਾਂ ਜੀ ਜਿੰਕਲ ਇਚੀ ਬੰਦ ਦੀ ਕੰਪਨੀ ਆ ਇਹ ਕੰਗ੍ਰੇਟ ਐਗਰੋਪੈਕ ਪ੍ਰਾਈਵੇਟ ਲਿਮਟਿਡ ਅਗ ਇਹ ਦਵਾਈ ਹੈਗੀ ਆ 19 6 2021 ਨੂੰ ਬਣੀ ਸੀ ਤੇ 18 6 2023 ਨੂੰ ਐਕਸਪਾਇਰੀ ਆ ਠੀਕ ਹੈ ਜੀ ਆਹ ਇਹਦਾ ਖੋਲਪੇ ਹੋਇਆ ਉਸ ਤੋਂ ਬਾਅਦ ਡੇਟ ਚੇਂਜ ਕਰਨ ਤੋਂ ਬਾਅਦ ਬਣ ਗਈ 23 25 19 6 23 ਤੇ 18 6 25 ਇਹ ਕਿੰਨੇ ਸਾਲ ਵਧ ਗਏ 4 ਸਾਲ ਨਾ ਦੋ ਸਾਲ ਦੋ ਸਾਲ ਵੱਧ ਗਈ ਦੋ ਸਾਲੇ ਬੰਦੇ ਵੱਧ ਗਏ ਦੋ ਸਾਲ ਇਹ ਬਹੁਤ ਵਧੀਆ ਤਰੀਕਾ ਹੈ ਇਹ ਸਾਡੇ ਵੀਰ ਗੁਪਤਾ ਫਰਟੀਲਾਈਜ਼ਰ ਵਾਲੇ ਜਿਹੜੇ ਪਹਿਲਾਂ ਸੀ ਉਸ ਤੋਂ ਬਾਅਦ ਸ਼ਿਵਾਸ਼ਾਡਾ ਮੈਨੇਜਰ ਪਨਾ ਸਾਥੀ ਰੋਹਿਤ ਚੋਧਰੀ ਉਹ ਇੱਥੇ ਆ ਕੇ ਡੇਟ ਬਦਲ ਜਾਂਦਾ ਜਦੋਂ ਮਰਜੀ ਡੇਟ ਬਦਲਾ ਲਓ ਜਦੋਂ ਮਰਜੀ ਨਵੀਂ ਕਰ ਲਓ ਦਵਾਈ ਨੂੰ ਇਹ ਸਾਡਾ ਡਿਪਾਰਟਮੈਂਟ ਬੈਠਾ ਹੈ ਐਗਰੀਕਲਚਰ ਵਿਭਾਗ ਬੈਠਾ ਹੈ ਇਹ ਇਹ ਵੀ ਬਹੁਤ ਪਿਆਰੇ ਨੇ ਦਫਤਰ ਤੋਂ ਬਾਹਰ ਨਹੀਂ ਨਿਕਲਦੇ ਨਾ ਕਦੇ ਕਿਸਾਨਾਂ ਵਾਸਤੇ ਆ ਕੇ ਕਦੀ ਕੋਈ ਕੰਮ ਕੀਤਾ ਤੁਹਾਨੂੰ ਆਪ ਨੂੰ ਅੱਗੇ ਆ ਕੇ ਕੰਮ ਕਰਾਉਣੇ ਪੈ ਰਹੇ ਆ ਮਜਬੂਰਨ ਦੇਖ ਸਕਦੇ ਹੋ ਆਹ ਜਿਹੜੀ ਚੀਜ਼ ਆ ਇਹ ਇਹ ਤੇ ਕਿਸ਼ੋਰ ਤੇ ਇੱਕ ਪੇਟੀ ਆ ਡਾਊਨ ਤੋਂ ਬਾਦੂ ਮਲ ਪਿਆ ਲੈ ਬੌਜੀ ਰਿਕਵੈਸਟ ਆ ਟ੍ਰੀਟਮੈਂਟ ਆਪਕੋ ਤੇ ਤੁਸੀਂ ਦੇਖ ਸਕਦੇ ਹੋ ਆ ਸਾਰੇ ਦਾ ਸਾਰਾ ਜਿਹੜਾ ਆ 21 22 ਦਾ ਆ ਬਦਲ ਕੇ ਜਿਹੜਾ ਹੈ ਇਹਨੂੰ ਨਵੇਂ ਕੱਪੜੇ ਪਾ ਕੇ ਕਰਤਾ 23 25 ਦਾ ਅੱਜ ਜਿਹੜੀ ਮੈਂ ਰੋਜ਼ਾਨਾ ਗੱਲ ਕਹਿਣਾ ਤੁਹਾਨੂੰ ਜਿਹੜੀਆਂ ਡੇਟਾ ਚੇਂਜ ਹੁੰਦੀਆਂ ਜਿਹੜੀਆਂ ਹੁੰਦੀਆਂ ਤੁਹਾਨੂੰ ਐਗਜ਼ਾਮਪਲ ਇਹ ਲਾ ਸੈੱਟ ਕਰਕੇ ਦਿਖਾ ਦਾਂ ਆਵੇਂ ਦੋਵੇਂ ਜਿਹੜਾ ਸਿਸਟਮ ਹੈ ਬਹੁਜੀ ਹੁਣ ਪਤਾ ਲੱਗ ਗਿਆ ਬਹੁਜੀ ਸਾਰੇ ਤਰ੍ਹਾਂ ਦੇ ਬਹੁਜੀ ਆ ਇਧਰ ਪੁਰਾਣਾ ਉਹ ਪੱਸਤਾ ਕਿ ਤੂੰ ਕਿਹਨਾਂ ਅਸ਼ਿਆ ਦਾ ਇਹਦਾ ਹਾਲ ਸੋ ਜਰ ਬੈਪਸੀ ਉਹ ਕੰਕ੍ਰੀਟ ਦਾ ਸਨ ਸਾਥੀਓ ਅਸੀਂ ਗਿੱਟਾ ਫਰਟੀਲਾਈਜ਼ਰ ਤੋਂ ਖੜੇ ਗਏ ਹੁਣ ਸਵਾਂਸ ਸਵਾਂਸ ਫਰਟੀਲਾਈਜ਼ਰ ਸਵਾਂਸ ਫਰਟੀਲਾਈਜ਼ਰ ਇਹਨਾਂ ਨੇ ਇਚੀਵਾਨ ਕੰਪਨੀ ਦੇ ਵੀ ਕੰਕ੍ਰੀਟ ਕੰਪਨੀ ਬੁਸੇ ਵੀ ਕੋਸ਼ਿਸ਼ ਕਰਨ ਸਰ ਨੇ ਕਿਹੜੇ ਮਿਨਿਸਟਰ ਜਾਈ ਸੀ 2023 ਚ ਤਾਂ 17 7 2023 17 7 17 17 8 2023 ਚ 17 8 2023 ਚ ਬਹੁਤ سارے ਪ੍ਰਧਾਨਤ ਬਿੱਲ ਕਰਾਈ ਸੀ ਉਹ ਸਾਰੇ ਸਾਰੇ ਲਗਭਗ ਐਕਸਪਾਇਰ ਹੋ ਚੁਕੇ ਸੀ ਜੀ ਵਾਲੀ ਕੰਪਨੀ ਦੀ ਕਾਂਗਰਸ ਕੰਪਨੀ ਜੇ ਸੀ ਉਹਨੇ ਐਕਸਪਾਇਰ ਮਾਲ ਇਹਨਾਂ ਨੂੰ ਬਿੱਲ ਦਿੱਤਾ ਤੇ ਇਹਨਾਂ ਨੇ ਸਾਡੇ ਵੀਰਾਂ ਨੇ ਉਸ ਤੋਂ ਵੀ ਅੱਗੇ ਵਧ ਕੇ ਇੱਕ ਫਟਾਫਾਤ ਤੋਂ ਹਸਪਤਲ ਮੰਗਾ ਕੇ ਸਟੈਂਪਿੰਗ ਰੀ ਸਟੈਂਪਿੰਗ ਕਰਕੇ ਨਵਾਂ ਬਣਾ ਕੇ ਤੇ ਸਾਡੇ ਮਰੇ ਹੋਏ ਕਿਸਾਨ ਨੂੰ ਹੋਰ ਮਾਰਨ ਵਾਸਤੇ ਤੋਰਨਾ ਸ਼ੁਰੂ ਕਰਤਾ ਹੈ ਇਸ ਜਿਹੜੇ ਸਿਸਟਮ ਦੇ ਵਿੱਚ ਕੰਪਨੀ ਵਾਲੇ ਸਾਡੇ ਵੀਰ ਦੁਕਾਨਦਾਰ ਗੁਪਤਾ ਜੀ ਸਿੰਕੂ ਗੁਪਤਾ ਜੀ ਇਹਨਾਂ ਦੇ ਪਿਤਾ ਸੁਰੇਂਦਰ ਗੁਪਤਾ ਜੀ ਸਾਰੇ ਸਿਸਟਮ ਦੇ ਵਿੱਚ ਇਨਵੋਲਵ ਨੇ ਬੜਾ ਦੁੱਖ ਨਾਲ ਕਹਣਾ ਪੈਂਦਾ ਹੈ ਕਿ ਮੈਂ ਵੀ ਇਸ ਸਟੇਟ ਦਾ ਹਿੱਸਾ ਰਿਹਾ ਹੈ ਤੇ ਕਿਸਾਨਾਂ ਨੂੰ ਪਹਿਲਾਂ ਬਰਬਾਦੀ ਦੀ ਗੱਲ ਆ ਰਹੀ ਸੀ ਤੇ ਫਿਰ ਵੀ ਇਹਨਾਂ ਕੁਝ ਹੋ ਰਿਹਾ ਹੈ ਬਹੁਤ ਦੁੱਖ ਹੋ ਰਿਹਾ ਹੈ لیکن ਇਹਨਾਂ ਲੋਕਾਂ ਨੂੰ پتہ ਨਹੀਂ ਕਿਉਂ ਪ੍ਰਮਾਤਮਾ ਅਸਲ ਵਿੱਚ ਕਿਉਂ ਨਹੀਂ ਦਿੰਦਾ ਕਿਉਂ ਨਹੀਂ ਸੁਧਰਦੀ बार-बार ਗਲਤੀਆਂ ਕਰਦੇ ਵੀ ਅਸੀਂ ਅਰਦਾਸ ਹੀ ਕਰ ਸਕਦੇ ਆ ਵੀ ਕਿਸਾਨ ਨੂੰ ਬਚਾਉਣ ਵਾਸਤੇ ਇਹਨਾਂ ਨੂੰ ਪ੍ਰਮਾਤਮਾ ਸਦਕਾ ਦੇਵੇ ਤੇ ਇਹ ਗਲਤ ਮਾਲ ਵਿੱਚੋਂ ਬੰਦ ਕਰਨ ਅਸੀਂ ਤਾਂ ਆਪਣੀ ਜਿਹੜੀ ਕਾਰਵਾਈ ਆ ਆਪੀਪੀ ਸਾਹ ਕੋਸੀਆਈ ਐਸਪੀਓ ਐਸਐਮਐਸ ਦੇ دیے ਡਾਇਰੈਕਟਰ ਆਗਰੀਕਲਚਰ ਜੋ ਸੈਟਿਅਰ ਉੱਥੇ ਤੱਕ ਰਿਪੋਰਟ ਕਰ ਰੱਖਦੇ ਆਂ ਦੇਖਦੇ ਆਂ ਕਿ ਅੱਗੇ ਆਉਣ ਵਾਲੇ ਸਮੇਂ ਕੀ ਕਾਰਵਾਈ ਹੁੰਦੀ ਆ ਤੋ ਦੋਸਤੋ ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਕਿ ਕਿਸ ਤਰ੍ਹਾਂ ਦੋ-ਦੋ ਸਾਲ ਪੁਰਾਣੀਆਂ ਐਕਸਪਾਇਰ ਦਵਾਈਆਂ ਨੂੰ ਸਟੈਂਪਿੰਗ ਕਰਕੇ ਰੀ-ਸਟੈਂਪਿੰਗ ਕਰਕੇ ਦੁਬਾਰਾ ਮੋਹਰਾਂ ਲਾ ਕੇ ਜਿਹੜਾ ਤਾਜੀਆਂ ਬਣਾ ਕੇ ਬਾਜ਼ਾਰ ਦੇ ਵਿੱਚ ਵੇਚੇ ਜਾ ਰਿਹਾ ਜਿਹੜਾ ਕਿਸਾਨ ਪਹਿਲਾਂ ਹੀ ਗੁਲਾਬੀ ਸੰਧੀ ਦੇ ਕਰਕੇ ਬਰਬਾਦੀ ਦੀ ਖਗਾਰ ਤੇ ਆਇਆ ਹੋਇਆ ਪਿਛਲੇ ਕਈ ਸਾਲਾਂ ਤੋਂ ਜਿਹੜੇ ਨਰਮੇ ਦੀ ਫਸਲ ਆ ਜਿਹੜੀ ਉਹ ਬਰਬਾਦੀ ਦੀ ਖਗਾਰ ਤੇ ਕਿਸਾਨ ਨੂੰ ਲਿਆ ਕੇ ਖੜਾ ਕੀਤਾ ਤੇ ਉਸ ਤੋਂ ਬਾਅਦ ਵੀ ਇਹ ਜਿਹੜੇ ਦੁਬਾਰਾ ਸਟੈਂਪਾਂ ਲਾ ਕੇ ਜਿਹੜਾ ਫੈਰੀ ਮਾਲ ਵਿੱਚ ਸ਼ਹਿਰ ਦੇ ਵਿੱਚ ਜਾ ਰਿਹਾ ਸੀ ਜਿੱਥੇ ਜਿੱਥੇ ਸ਼ੱਕ ਹੋਇਆ ਉੱਥੇ-ਉਥੇ ਜਾ ਕੇ ਜਿਹੜੀ ਵਿਭਾਗਿਆ ਕਰਵਾਈ ਪ੍ਰਧਾਨ ਲਖਵਿੰਦਰ ਸਿੰਘ ਆਲਖ ਜੀ ਵੱਲੋਂ ਕਰਵਾਈ ਗਈ ਤੇ ਕਈ ਥਾਵਾਂ ਤੇ ਜਿਹੜੇ ਸ਼ਾਫੇ ਮਾਰੀ ਹੋਈ ਹੈ ਤੇ ਜਿਹੜੀ ਫੈਰੀ ਡੇਟ ਮਿਲੀ ਹੈ ਉਹਨਾਂ ਦੇ ਅਟ੍ਰੈਕਟ ਕਾਰਵਾਈ ਹੋਣੀ ਹੈ ਤੇ ਜਿਹੜੀ ਦਵਾਈ ਹੈ ਮਤਲਬ ਸ਼ੱਕ ਦੇ ਦਰੇ ਵਿੱਚ ਆਉਂਦੀ ਹੈ ਕਿ ਇਹ ਜਿਹੜੇ ਨਕਲੀ ਸੋ ਅਖੀਰ ਦੇ ਵਿੱਚ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਕਰਨੀ ਚਾਹਾਂਗੇ ਕਿ ਤੁਸੀਂ ਜਿੱਥੋਂ ਵੀ ਦਵਾਈ ਲੈਣੇ ਹੋ ਉਦਾ ਪੱਕਾ ਬਿੱਲ ਦੁਕਾਨਦਾਰ ਤੋਂ ਜਰੂਰ ਲਿਆ ਕਰੋ ਤਾਂਕਿ ਜਦੋਂ ਵੀ ਗਲਤ ਦਵਾਈ ਨਿਕਲਦੀ ਆ ਜਾਂ ਸਾਡੀ ਫਸਲ ਦਾ ਨੁਕਸਾਨ ਹੁੰਦਾ ਤਾਂ ਉਸ ਦੇ ਦੁਕਾਨਦਾਰ ਤੇ ਕੰਪਨੀ ਦੇ ਖਿਲਾਫ ਜਿਹੜਾ ਐਕਸ਼ਨ ਲਿਆ ਜਾ ਜਾਵੇ